ਨਿੱਜੀ ਹਸਪਤਾਲ ਦੇ ਵਿੱਚ ਇਲਾਜ ਕਰਵਾ ਰਹੀ ਲੜਕੀ ਦੀ ਅਚਾਨਕ ਮੌਤ ਹੋ ਗਈ ਤੇ ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਡਾਕਟਰਾਂ ਤੇ ਲਾਪਰਵਾਹੀ ਵਰਤਣ ਦੇ ਇਲਜ਼ਾਮ ਲਗਾਏ ਨੇ। ਮਾਮਲਾ ਮਾਛੀਵਾੜਾ ਸਾਹਿਬ ਦੇ ਇੱਕ ਨਿੱਜੀ ਹਸਪਤਾਲ ਦਾ ਹੈ, ਜਿੱਥੇ ਕਿ ਲੜਕੀ ਦੇ ਪਿਤਾ ਨੇ ਦੱਸਿਆ ਹੈ ਕਿ ਉਸ ਦੀ ਲੜਕੀ ਨੂੰ ਬੁਖਾਰ ਦੇ ਚੱਲਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਤੇ ਡਾਕਟਰਾਂ ਨੇ ਉਹਨਾਂ ਨੂੰ ਦੱਸਿਆ ਸੀ ਕਿ ਲੜਕੀ ਦੇ ਸੈੱਲ ਘਟੇ ਹੋਏ ਨੇ ਤੇ ਉਸ ਨੂੰ ਪੀਲੀਆ ਵੀ ਹੈ। ਲੇਕਿਨ ਅੱਜ ਅਚਾਨਕ ਡਾਕਟਰ ਨੇ ਕਿਹਾ ਹੈ ਕਿ ਲੜਕੀ ਦੇ ਸੈੱਲ ਬਹੁਤ ਜ਼ਿਆਦਾ ਘਟ ਗਏ ਨੇ ਤੇ ਉਹ ਹਸਪਤਾਲ ਦਾ ਬਣਦਾ ਬਿੱਲ ਅਦਾ ਕਰਕੇ ਉਸ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਲੈ ਜਾਣ ਤੇ ਉਹਨਾਂ ਕੋਲ ਅਦਾਇਗੀ ਘੱਟ ਸੀ ਤੇ ਹਸਪਤਾਲ ਦੇ ਪ੍ਰਬੰਧਕਾਂ ਨੇ ਕਿਹਾ ਕਿ ਪੂਰਾ ਬਿੱਲ ਅਦਾ ਕਰਕੇ ਮਰੀਜ਼ ਨੂੰ ਲਿਜਾਇਆ ਜਾਵੇ। ਤੇ ਉਹਨਾਂ ਇਹ ਵੀ ਦੱਸਿਆ ਕਿ ਜਦੋਂ ਆਪਣੀ ਲੜਕੀ ਨੂੰ ਹਸਪਤਾਲ ਵਿੱਚੋਂ ਛੁੱਟੀ ਕਰਵਾ ਕੇ ਕਿਸੇ ਹੋਰ ਨਿੱਜੀ ਹਸਪਤਾਲ ਦੇ ਵਿੱਚ ਲੈ ਕੇ ਗਏ ਤਾਂ ਉੱਥੇ ਕੁਝ ਕੁ ਸਾਹ ਲੈਣ ਤੋਂ ਬਾਅਦ ਲੜਕੀ ਨੇ ਦਮ ਤੋੜ ਦਿੱਤਾ ਤੇ ਉਹਨਾਂ ਇਲਜ਼ਾਮ ਲਗਾਏ ਕਿ ਜੇ ਪਹਿਲੇ ਦਿਨ ਹੀ ਮਰੀਜ਼ ਦੀ ਸਥਿਤੀ ਗੰਭੀਰ ਸੀ ਤਾਂ ਲੜਕੀ ਨੂੰ ਰੈਫਰ ਕੀਤਾ ਜਾਂਦਾ।
इस तारीख को सुबह नौ बजे इनको यहाँ पर भर्ती किया। उनके बाद इनका रिपोर्ट आया, इनका सेल सेल जो डाउन था, लीवर में सूजन थी, पीलिया था। डॉक्टर ने ये सब रिपोर्ट बनाया और बोला इसका सेल डाउन है, इसका दवा चालू है। फिर पहले दिन हुआ, दूसरा दिन मैंने फिर पूछा, बोलता है जो इसका सेल डाउन था आज बढ़ गया, यानी कल की रिपोर्ट कल की रिपोर्ट बोला ये बढ़ गया है। और फिर जब आज ग्यारह बजे आया हूँ तो कहता सिर्फ सतारह हज़ार पॉइंट रह गया है, लड़की का जो है कि सेल पूरी तरह डाउन है, आप पहले मेरा दस हज़ार रुपया भर दो, उसके बाद लड़की को अगर आप बोलोगे तो मैं चंडीगढ़ रेफ़र कर दूंगा, या तो खन्ना में है जीवन जीवन अस्पताल है, वहाँ पे ऐसे कर दूंगा। तो मैंने कहा ठीक है। मैं कहा सर पैसे तो अरेंज हो जाएंगे, हमें भेजिए। बोलता नहीं पहले हमारा पैसा जमा करो, हमें दस हज़ार हमारा बनता है, हमें जमा करो। तो फिर हम पैसे जमा इधर इधर अपने यार मित्र से लेने के चक्कर में हमें और समय लग गया। ये टोटल दस हज़ार मांगा, पहले तीन हज़ार दिए, मेरे सास भी वहाँ थी, मेरे परिवार भी था, फिर भी वो नहीं माना। फिर तीन हज़ार रुपया मैं उसी वक्त लेके आया ही था, इनके कैमरे में भी होंगे नोट जब मैं पैसे दे रहा हूँ। तो
तो आ, आज जब आप उसको लेके गए तो अब वो जिंदा नहीं थी?
जी नहीं, आज जब आज जब इनको छः हज़ार, आज की बात है, जब आप इनको मैं छः हज़ार रुपया दिया हूँ, तकरीबन ये बारह बजे की बात है, आज दोपहर बारह बजे की बात है, जब मैं उनको ये छः हज़ार रुपया दिया, जब बच्चे लेकर निकला हूँ तो डॉक्टर बोला क्या मैं एम्बुलेंस कर दूँ? तो मैं कहा नहीं, एम्बुलेंस तो दो हज़ार लेंगे, चलो मैं अपने यार मित्र से गाड़ी लेके निकल देता हूँ। लेकिन मेरे बच्चे की कंडीशन ख़राब था, सिमराला जाके हमने एम्बुलेंस रिक्वेस्ट करके ली और जा रहा था और वो खाली था, उन्हें हम हाथ जोड़ के विनती किया कि सर हमारा बच्चे का जो है सांस लेने में प्रॉब्लम है। उन्होंने फटाफट हमारी हेल्प की, हमें लेके गया जीवन, वहाँ पर खन्ना में जीवन अस्पताल है, जीवन ज्योति जीवन ज्योति अस्पताल है, मैं वहाँ गया, डॉक्टर साहब बाहर आए, फटाफट बच्चे को चेक किया, तब तक मेरा बच्चा जीवित था। फिर जब उनकी चेक चेक के बाद कुछ सेकंड के बाद मेरा बच्चा वहाँ पर Death कर गया।
ਉਧਰ ਇਸ ਬਾਰੇ ਹਸਪਤਾਲ ਦੇ ਡਾਕਟਰ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਮ੍ਰਿਤਕ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਲਗਾਏ ਜਾ ਰਹੇ ਇਲਜ਼ਾਮਾਂ ਨੂੰ ਸਿਰੇ ਤੋਂ ਬੇਬੁਨਿਆਦ ਦੱਸਿਆ ਤੇ ਕਿਹਾ ਕਿ ਮ੍ਰਿਤਕ ਲੜਕੀ ਉਹਨਾਂ ਦੇ ਹਸਪਤਾਲ ਦੇ ਵਿੱਚ ਦੋ ਦਿਨ ਪਹਿਲਾਂ ਹੀ ਦਾਖਲ ਹੋਈ ਸੀ, ਜਿਸ ਦੇ ਸੈੱਲ ਘਟੇ ਹੋਏ ਸੀ ਤੇ ਅੱਜ ਸਵੇਰੇ ਨੌਂ ਵਜੇ ਜਦੋਂ ਸੈੱਲ ਹੋਰ ਜ਼ਿਆਦਾ ਘਟ ਗਏ ਤਾਂ ਉਹਨਾਂ ਪਰਿਵਾਰਕ ਮੈਂਬਰਾਂ ਨੂੰ ਕਿਹਾ ਕਿ ਜਾਂ ਤਾਂ ਲੜਕੀ ਨੂੰ ਸੈੱਲ ਚੜਾਉਣੇ ਪੈਣਗੇ ਜਾਂ ਉਸ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਵੇ। ਤੇ ਉਹਨਾਂ ਦੱਸਿਆ ਕਿ ਪਰਿਵਾਰਕ ਮੈਂਬਰ ਆਪਣੀ ਇੱਛਾ ਦੇ ਮੁਤਾਬਕ ਹੀ ਲੜਕੀ ਨੂੰ ਹੋਰ ਹਸਪਤਾਲ ਦੇ ਵਿੱਚ ਲੈ ਕੇ ਗਏ ਸੀ, ਜਿੱਥੇ ਜਾ ਕੇ ਉਸ ਦੀ ਮੌਤ ਹੋ ਗਈ।
ਬੱਚੀ ਪੰਦਰਾਂ ਕੁ ਸਾਲ ਦੀ ਸੀ, ਮੇਰੇ ਕੋਲ ਪਰਸੋਂ ਆਈ ਸੀ। ਚਾਰ ਪੰਜ ਦਿਨ ਤੋਂ ਬੁਖਾਰ ਸੀਗਾ। ਪਹਿਲਾਂ ਉੱਥੋਂ ਪਿੰਡ ਕਿਤੋਂ ਦਵਾਈ ਲੈ ਰਹੀ ਸੀ ਅਤੇ ਪਰਸੋਂ ਆਏ ਸੀ, ਉਸ ਟਾਈਮ ਉਹਨੂੰ ਬੁਖਾਰ ਸੀ ਅਤੇ ਉਸ ਟਾਈਮ ਉਹਦਾ ਟੈਸਟ ਕਰਾਇਆ, ਉਹਦੇ ਸੈੱਲ ਘੱਟ ਸੀਗੇ, ਸੈੱਲਾਂ ਦੀ ਉਹਨੂੰ ਤਕਲੀਫ ਸੀ।
Cell ਗਰੋਥ ਕਿਉਂ ਨਹੀਂ ਕੀਤੇ ਨੇ? ਕੀ ਕਾਰਨ ਲੱਗਦਾ?
ਤਿੰਨ ਦਿਨ ਨਹੀਂ ਹੋਏ, ਮੇਰੇ ਕੋਲ ਪਰਸੋਂ ਬਾਰਾਂ ਵਜੇ ਇੱਕ ਵਜੇ ਆਏ ਸੀਗੇ, ਅੱਜ ਮੈਂ ਸਵੇਰੇ ਨੌ ਵਜੇ ਭੇਜਤੇ ਆ। ਮੇਰੇ ਕੋਲ ਡੇਢ ਕੁ ਦਿਨ ਹੀ ਰਹੇ ਨੇ ਜੀ, ਤਿੰਨ ਦਿਨ ਨਹੀਂ ਰਹੇ, ਮੇਰੇ ਕੋਲ ਡੇਢ ਦਿਨ ਹੀ ਰਹੇ ਨੇ। ਪਰਸੋਂ ਬਾਰਾਂ ਇੱਕ ਵਜੇ ਆਏ ਸੀਗੇ ਅਤੇ ਸਵੇਰੇ ਨੌ ਵਜੇ ਮੈਂ ਰੈਫਰ ਕਰਤੇ ਸੀ ਉਹਨਾਂ ਨੂੰ।
Cell ਹੋਰ ਡਾਊਨ ਹੋ ਗਏ ਸੀਗੇ ਪਹਿਲਾਂ? ਕਿੰਨੇ ਸੀ ਜਦ ਆਏ ਨੇ?
ਸੈੱਲ ਪਹਿਲਾਂ ਉਨਤਾਲੀ ਸੀਗੇ ਜੀ ਅਤੇ ਕੱਲ੍ਹ ਮੈਂ ਚੈੱਕ ਕੀਤੇ ਸੀ ਚੌਵੀ ਆ ਗਏ ਸੀਗੇ ਜੀ ਅਤੇ ਅੱਜ ਮੈਂ ਚੈੱਕ ਕੀਤੇ ਚੌਦਾਂ ਕਰਾਏ ਸੀ, ਮੈਂ ਬਾਹਰੋਂ ਚੈੱਕ ਕਰਾਏ ਸੀ, ਫਿਰ ਸਤਾਰਾਂ ਸੀ ਉਹਨਾਂ ਕੋਲ। ਅਤੇ ਮੈਂ ਉਹਨੂੰ ਕਿਹਾ ਵੀ ਸੈੱਲ ਚੜ੍ਹਾਉਣੇ ਪੈਣੇ ਆ ਅਤੇ ਸੈੱਲਾਂ ਦੀ ਲ- ਤਕਲੀਫ ਹੈਗੀ ਆ। ਅਤੇ ਉਹ ਕਹਿੰਦਾ ਮੈਂ ਹਜੇ ਸਵੇਰੇ ਮੈਂ ਨੌ ਵਜੇ ਕਹਿ ਦਿੱਤਾ ਸੀ ਉਹਨੂੰ ਵੀ ਸੈੱਲ ਚੜ੍ਹਾ ਲਾ ਆਪਣੇ। ਉਹ ਕਹਿੰਦਾ ਮੈਂ ਹਜੇ, ਕਹਿੰਦਾ ਕਿੰਨੇ ਦੇ ਆਉਂਦੇ? ਮੈਂ ਕਿਹਾ ਜੀ ਉੱਥੇ ਬਾਰਾਂ ਕੁ ਹਜ਼ਾਰ ਦੇ ਹੁੰਦੇ ਸੈੱਲ। ਉਹ ਕਹਿੰਦਾ ਮੇਰੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ ਗੇ। ਕਹਿੰਦਾ ਫਿਰ ਮੈਂ ਅਰੇਂਜਮੈਂਟ ਕਰਦਾ ਜਾਂ ਮੈਨੂੰ ਭੇਜ ਦਿਓ, ਮੈਂ ਫਿਰ ਲੈ ਕੇ ਜਾਣਾ ਲੈ ਜਾਓ ਇਹਨੂੰ ਤੁਸੀਂ, ਜੇ ਤੁਸੀਂ ਲੈ ਕੇ ਆਓਗੇ ਸੈੱਲ ਮੈਂ ਚੜ੍ਹਾ ਦੂੰਗਾ ਤੁਹਾਡੇ। ਫਿਰ ਉਹ ਕਹਿੰਦਾ ਜੀ ਤੁਸੀਂ ਮੈਨੂੰ ਰੈਫਰ ਕਰ ਦਿਓ। ਉਹ ਰੈਫਰ ਕਰਦੇ ਇੰਤਜ਼ਾਮ ਕਰਦੇ ਕਰਦੇ ਉਹਨੇ ਬਾਰਾਂ ਇੱਕ ਵਜਾ ਤੇ ਇੱਕ ਵਜੇ ਫਿਰ ਉਹ ਲੈ ਕੇ ਗਏ ਉੱਥੇ ਖੰਨੇ ਡਾਕਟਰ ਅਮਰਵੀਰ ਸਿੰਘ ਦੇ ਲੈ ਕੇ ਗਏ।
ਡਾਕਟਰ ਸਾਹਿਬ, ਜਦੋਂ ਲੈ ਕੇ ਗਏ ਨੇ, ਕੁੜੀ ਹੋਸ਼ 'ਚ ਸੀਗੀ ਅੱਜ ਵੈਸੇ?
ਬਿਲਕੁਲ ਹੋਸ਼ ਸੀਗੀ, ਹਾਂਜੀ, ਗੱਲਾਂ ਕਰਦੀ ਸੀਗੀ। ਬੀ ਪੀ ਨੋਰਮਲ ਸੀ, ਐਸ ਪੀ ਓ to normal C, oxygen normal ਸੀ ਉਹਦੀ।
ਹਸਪਤਾਲ ਦੇ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਕਾਫੀ ਹੰਗਾਮਾ ਵੀ ਕੀਤਾ ਗਿਆ ਤੇ ਇਸ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਤੇ ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਦੋਵਾਂ ਧਿਰਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ ਤੇ ਮ੍ਰਿਤਕ ਲੜਕੀ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭਿਜਵਾ ਦਿੱਤਾ ਗਿਆ। Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।